ਹਾਂਜੀ ਵੀਰੋ, ਬਹੁਤ ਬਹੁਤ ਸਵਾਗਤ ਆ ਆਪਣੇ YouTube channel ਤੇ। ਤੇ ਅੱਜ ਦੀ ਵੀਡੀਓ 'ਚ ਲੈ ਕੇ ਆਏ ਆ ਜੀ ਸਾਈਜ਼ 13 6.5। ਤੇ ਜਿੰਨੇ ਵੀ ਭਰਾ ਆਪਣੇ YouTube ਤੇ ਨਵੇਂ ਆਏ ਆ, ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਤੇ ਇਹ ਟਰਾਲੀ ਹੈਗੀ ਆ ਜੀ 13 6.5 ਦੀ, ਬਹੁਤ ਹੀ ਸੋਹਣੀ ਟਰਾਲੀ ਆ। ਬਾਕੀ ਤੁਹਾਨੂੰ ਅੰਦਰੋਂ ਫਰਸ਼ ਦਿਖਾ ਦਿੰਨੇ ਆ, 4 mm ਦਾ ਫਰਸ਼ ਆ। ਬਾਕੀ ਸਾਈਡ ਦੇਖ ਸਕਦੇ ਜੇ, ਪੂਰੀ ਹੈਵੀ ਲੱਗੀ ਆ। ਬਾਕੀ ਤੁਸੀਂ ਥੱਲਿਓਂ ਦੇਖ ਸਕਦੇ ਜੇ, ਚੌਰਸ ਧੁਰਾ ਆ, 4 ਇੰਚ ਦਾ ਧੁਰਾ ਆ। ਤੇ ਬੱਤੇ ਚੈੱਕ ਕਰ ਸਕਦੇ ਜੇ, ਪੂਰਾ ਹੈਵੀ ਮਾਲ ਲੱਗਾ ਹੋਇਆ ਜੀ। ਤੇ ਚੈਸੀ ਹੈਗੀ ਆ ਜੀ 8 ਇੰਚ ਦੀ ਤੇ ਕੜੇ ਵਾਲੇ ਰਿਮ ਆ। ਤੇ ਜੇ ਕੋਈ ਵੀਰ ਚਾਹਵਾਨ ਹੋਵੇ ਡਬਲ ਟਾਇਰ ਕਰਾਉਣ ਦਾ, ਤੇ ਡਬਲ ਟਾਇਰ ਵੀ ਕਰਾ ਸਕਦਾ ਆ। ਬਾਕੀ ਆ ਪੱਤੀ ਦੇਖ ਸਕਦੇ, ਪੂਰੀ ਹੈਵੀ ਆ। ਤੇ ਵਿੱਡ ਹੈਗਾ ਜੀ 2.25 ਫੁੱਟ। ਬਹੁਤ ਹੀ ਸੋਹਣੀ ਟਰਾਲੀ ਆ। ਤੇ ਇਹ ਟਰਾਲੀ ਬਣੀ ਹੋਈ ਹੈ ਜੀ ਘੁਰਕਵਿੰਡ ਏਰੀਏ ਦੀ, ਤਰਨ ਤਾਰਨ। ਬਾਕੀ ਡਾਲਾ ਸਾਈਡ ਦੇਖ ਸਕਦੇ ਜੇ, ਫਰਸ਼ ਦੇਖ ਸਕਦੇ ਜੇ, ਐ ਸਾਈਡ ਤੋਂ ਦੇਖ ਸਕਦੇ ਜੀ, ਪੂਰੀ ਓਕੇ ਰਿਪੋਰਟ ਟਰਾਲੀ ਆ। ਹੈਵੀ ਵਜਨ ਦੇ ਵਿੱਚ ਟਰਾਲੀ ਆ। ਤੇ ਜੇ ਕਿਸੇ ਵੀਰ ਨੇ ਟਰਾਲੀ ਖਰੀਦਣੀ ਹੋਵੇ ਤੇ ਨੰਬਰ ਹੈਗਾ ਜੀ 9592905225। ਇਸ ਨੰਬਰਾਂ ਤੇ ਕਾਲ ਕਰਕੇ ਟਰਾਲੀ ਖਰੀਦ ਸਕਦਾ ਆ। ਤੇ ਇਸ ਟਰਾਲੀ ਦਾ ਰੇਟ ਹੈਗਾ ਜੀ 1,65,000। ਬਾਕੀ ਮੌਕੇ ਤੇ ਆਇਆਂ ਦਾ ਮਾਣ ਤਾਣ ਹੋ ਜਾਊਗਾ। ਬਾਕੀ ਇੱਕ ਵਾਰ ਤੋਂ ਫੇਰ ਤੁਹਾਨੂੰ ਦਿਖਾ ਦਿੰਨੇ ਆ ਥੱਲਿਓਂ, ਬਹੁਤ ਹੀ ਸੋਹਣੀ ਟਰਾਲੀ ਆ, ਹੈਵੀ weight ਦੇ ਵਿੱਚ ਟਰਾਲੀ ਆ। 2.5 ਫੁੱਟ ਦਾ ਵਿੱਡ ਆ। 9592905225 ਨੰਬਰ ਆ, ਇਸ ਨੰਬਰਾਂ ਤੇ ਕਾਲ ਕਰਕੇ ਟਰਾਲੀ ਖਰੀਦ ਸਕਦੇ ਜੇ। ਤੇ ਰੇਟ ਹੈਗਾ ਜੀ 1,65,000। ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ।